ਪੰਜਾਬੀ ਮੂਲ ਦੀਆਂ ਚਾਰ ਔਰਤਾਂ ਜਿਨ੍ਹਾਂ ਦੀ ਜਾਇਦਾਦ ਕਰੋੜਾਂ ਵਿੱਚ ਹੈ, ਜਿਨ੍ਹਾਂ ਆਪੋ ਆਪਣੇ ਕਾਰੋਬਾਰਾਂ ਤੇ ਕਿੱਤਿਆਂ 'ਚ ਕਮਾਈ ਕੀਤੀ ਤੇ ਨਾਮ ਬਣਾਇਆ। ਜਿਹੜੀ ਚੌਥੀ ਔਰਤ ਬਾਰੇ ਦੱਸਣਾ ਹੈ, ਉਹ ਹੈਗੀ ਹੈ ਪੰਜਾਬੀ ਮੂਲ ਦੀ, ਪਰ ਜਨਮ ਉਸ ਦਾ ਯੂਕੇ 'ਚ ਹੋਇਆ। ਸਿਰਫ ਇੱਕ ਵਾਰ ਪੰਜਾਬ ਆਈ, ਪਰ ਉਸ ਦੀ ਜਾਇਦਾਦ ਬਾਕੀ ਦੀਆਂ ਤਿੰਨ ਪੰਜਾਬੀ ਔਰਤਾਂ ਤਾਂ ਛੱਡੋ, ਭਾਰਤ ਦੇ ਵੱਡੇ ਵੱਡੇ ਅਮੀਰਾਂ ਨਾਲੋਂ ਵੀ ਜ਼ਿਆਦਾ ਹੈ। ਸੋ ਉਸ ਬਾਰੇ ਜਦੋਂ ਤੁਸੀਂ ਜਾਣੋਗੇ, ਤੁਹਾਨੂੰ ਮਾਣ ਵੀ ਹੋਊਗਾ। ਇਹ ਵੀਡੀਓ ਖਾਸ ਕਰਕੇ ਉਸ ਚੌਥੀ ਔਰਤ ਨੂੰ ਮੁੱਖ ਰੱਖ ਕੇ ਬਣਾਈ ਗਈ ਹੈ। ਬਾਕੀ ਇਹ ਅਮੀਰ ਪੰਜਾਬੀ ਔਰਤਾਂ ਦੇ ਬਾਰੇ ਇਹ ਵੀਡੀਓ ਸਿਰਫ ਜਾਣਕਾਰੀ ਮਕਸਦ ਨੂੰ ਹੈ। ਕੋਈ ਕਮੈਂਟਾਂ ਵਿੱਚ ਨਾ ਕਹੇ ਵੀ ਇਹਨਾਂ ਨੇ ਲੋਕਾਂ ਨੂੰ ਕੀ ਦਿੱਤਾ, ਇੰਨੇ ਪੈਸੇ ਦਾ ਲੋਕਾਂ ਨੂੰ ਕੀ ਫਾਇਦਾ। ਸਭ ਦੀ ਆਪੋ ਆਪਣੀ ਮਰਜ਼ੀ ਹੈ। ਸੋ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾਂ ਗੱਲ ਕਰੀਏ ਉਸ ਔਰਤ ਦੀ ਜੋ Pollywood ਦੀ Queen ਕਹੀ ਜਾਂਦੀ ਹੈ। ਕੈਨੇਡਾ ਜੰਮੀ ਪਰ ਪੰਜਾਬੀ ਸਿਨੇਮਾ 'ਚ ਪਹਿਚਾਣ ਬਣਾਉਣ ਵਾਲੀ ਨੀਰੂ ਬਾਜਵਾ, ਅਸਲੀ ਨਾਮ ਅਰਸ਼ਵੀਰ ਕੌਰ ਬਾਜਵਾ, ਜਿਸ ਦੀ ਨੈਟ ਵਰਥ ਹੈ ਇੱਕ ਸੌ ਪੰਜਾਹ ਕਰੋੜ ਤੇ ਹਰ ਫਿਲਮ ਲਈ ਇੱਕ ਤੋਂ ਦੋ ਕਰੋੜ ਰੁਪਏ ਫੀਸ ਲੈਂਦੀ ਹੈ। ਇਹ ਹੈ ਪੰਜਾਬੀ ਫਿਲਮ ਇੰਡਸਟਰੀ ਦੀ ਸਭ ਤੋਂ ਅਮੀਰ ਹੀਰੋਇਨ। ਸਿਰਫ ਅਦਾਕਾਰੀ ਹੀ ਨਹੀਂ, ਨੀਰੂ ਬਾਜਵਾ ਫਿਲਮ ਪ੍ਰੋਡਿਊਸਿੰਗ ਅਤੇ ਡਾਇਰੈਕਸ਼ਨ ਤੋਂ ਵੀ ਕਮਾਈ ਕਰਦੀ ਹੈ। ਇਸ ਤੋਂ ਬਿਨਾਂ ਜੁਐਲਰੀ, ਕਲੋਥਿੰਗਸ ਅਤੇ ਕਾਸਮੈਟਿਕਸ ਦੇ ਕਈ ਬ੍ਰਾਂਡਸ ਦੇ ਨਾਲ ਐਂਡੋਰਸਮੈਂਟ ਤੋਂ ਵੀ ਕਮਾਈ ਕਰਦੀ ਹੈ। ਉੱਨੀ ਸੌ ਅਠਾਨਵੇਂ 'ਚ ਦੇਵਾਨੰਦ ਦੀ ਫਿਲਮ ਮੈਂ ਸੋਲਾਂ ਬਰਸ ਕੀ ਤੋਂ ਨੀਰੂ ਨੇ ਫਿਲਮੀ ਕੈਰੀਅਰ ਦੀ ਸ਼ੁਰੂਆਤ ਕੀਤੀ। ਦੋ ਹਜ਼ਾਰ ਦੋ ਦੇ ਵਿੱਚ ਕਮਲ ਹੀਰ ਦੇ ਗੀਤ ਕੈਂਠੇ ਵਾਲਾ ਵਿੱਚ ਬਤੌਰ ਮਾਡਲ ਨੀਰੂ ਨੇ ਕੰਮ ਕੀਤਾ। ਡੀ ਡੀ ਵਨ ਸਮੇਤ ਕਈ ਚੈਨਲਾਂ ਤੇ ਉਸਨੇ ਮਸ਼ਹੂਰੀਆਂ ਕੀਤੀਆਂ, ਕਈ ਨਾਟਕਾਂ ਦੇ ਵਿੱਚ ਰੋਲ ਕੀਤੇ। ਦੋ ਹਜ਼ਾਰ ਚਾਰ ਵਿੱਚ ਹਰਭਜਨ ਮਾਨ ਦੀ ਫਿਲਮ ਅਸਾਂ ਨੂੰ ਮਾਣ ਵਤਨਾਂ ਦਾ ਰਾਹੀਂ ਨੀਰੂ ਬਾਜਵਾ ਨੇ ਪੰਜਾਬੀ ਫਿਲਮ ਇੰਡਸਟਰੀ 'ਚ ਕਦਮ ਰੱਖਿਆ ਤੇ ਲਗਾਤਾਰ ਕਈ ਹਿੱਟ ਫਿਲਮਾਂ ਦਿੱਤੀਆਂ। ਦਿਲਜੀਤ, ਗਿੱਪੀ ਗਰੇਵਾਲ, ਸਤਿੰਦਰ ਸਰਤਾਜ ਸਮੇਤ ਕਈ ਐਕਟਰਾਂ ਨਾਲ ਕੰਮ ਕਰ ਚੁੱਕੀ ਨੀਰੂ ਬਾਜਵਾ ਪੰਜਾਬੀ ਫਿਲਮਾਂ 'ਚ ਅੱਜ ਦੇ ਸਮੇਂ ਇੱਕ ਚਰਚਿਤ ਚਿਹਰਾ ਹੈ। ਹੁਣ ਗੱਲ ਕਰੀਏ ਪੰਜਾਬ ਦੀ ਸਿਆਸਤ ਵਿੱਚ ਨੰਨੀ ਸ਼ਾਨ ਦੇ ਨਾਮ ਨਾਲ ਜਾਣੀ ਜਾਂਦੀ ਮਸ਼ਹੂਰ ਬੀਬਾ ਹਰਸਿਮਰਤ ਬਾਦਲ ਦੀ, ਜੋ ਸਿਰਫ ਇੱਕ ਰਾਜਨੀਤਿਕ ਘਰਾਣੇ ਦੀ ਵਾਰਸ ਨਹੀਂ, ਸਗੋਂ ਖੁਦ ਵੀ ਕਰੋੜਾਂ ਦੀ ਮਾਲਕ ਹੈ। Harsimrat ਕੌਰ ਬਾਦਲ ਇੱਕ ਸੌ ਅਠਾਨਵੇਂ ਕਰੋੜ ਦੀ ਜਾਇਦਾਦ ਨਾਲ ਪੰਜਾਬ ਦੀ ਸਭ ਤੋਂ ਅਮੀਰ ਰਾਜਨੀਤਿਕ ਔਰਤ। ਆਪਣੀ ਜਾਇਦਾਦ ਦਾ ਇਹ ਵੇਰਵਾ ਉਹਨਾਂ ਨੇ ਬਠਿੰਡੇ ਤੋਂ ਨਾਮਜ਼ਦਗੀ ਭਰਨ ਵੇਲੇ ਚੋਣ ਕਮਿਸ਼ਨ ਨੂੰ ਦਿੱਤਾ ਸੀ। ਉਹਨਾਂ ਨੇ ਉੱਨੀ ਸੌ ਅੱਸੀ 'ਚ ਨਵੀਂ ਦਿੱਲੀ ਦੇ ਲੋਰੇਟੋ ਕਨਵੈਂਟ ਸਕੂਲ ਤੋਂ ਦਸਵੀਂ ਪਾਸ ਕੀਤੀ। ਟੈਕਸਟਾਈਲ ਡਿਜ਼ਾਈਨਿੰਗ ਦੇ ਵਿੱਚ ਸਾਊਥ ਦਿੱਲੀ ਪੋਲੀਟੈਕਨਿਕ ਤੋਂ ਉੱਨੀ ਸੌ ਸਤਾਸੀ 'ਚ ਡਿਪਲੋਮਾ ਕੀਤਾ ਹੋਇਆ। ਦੋ ਹਜ਼ਾਰ ਨੌਂ ਵਿੱਚ ਹਰਸਿਮਰਤ ਕੌਰ ਪਹਿਲੀ ਵਾਰ ਬਠਿੰਡਾ ਤੋਂ ਸੰਸਦ ਮੈਂਬਰ ਚੁਣੀ ਗਈ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ 'ਚ ਅਤੇ ਫਿਰ ਐਤਕੀ ਦੋ ਹਜ਼ਾਰ ਚੌਵੀ ਵਿੱਚ ਵੀ ਬਠਿੰਡਾ ਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ। ਉਹ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ, ਸੁਖਬੀਰ ਬਾਦਲ ਦੀ ਘਰਵਾਲੀ ਅਤੇ ਅੰਗਰੇਜ਼ ਹਕੂਮਤ ਦੇ ਸਮੇਂ ਇੱਕ ਚਰਚਿਤ ਸਿੱਖ ਪਰਿਵਾਰ ਮਜੀਠੀਆ ਪਰਿਵਾਰ ਚੋਂ ਹੈ ਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀ ਭੈਣ ਹੈ।
ਅੱਗੇ ਨਾਮ ਆਉਂਦਾ ਹੈ ਉਸ ਔਰਤ ਦਾ ਜਿਸ ਨੇ ਆਪਣੇ ਬਿਜ਼ਨਸ ਸਮਰੱਥਾ ਨਾਲ ਪੰਜਾਬ ਦਾ ਨਾਮ ਵਿਸ਼ਵ ਪੱਧਰ ਤੇ ਰੌਸ਼ਨ ਕੀਤਾ ਹੈ। ਨਾਮ ਹੈ Suchita Oswal Jain, Vardhman ਟੈਕਸਟਾਈਲ ਦੀ ਵਾਈਸ ਚੇਅਰਪਰਸਨ, ਨੌਂ ਸੌ ਤੀਹ ਕਰੋੜ ਦੀ ਜਾਇਦਾਦ ਅਤੇ ਭਾਰਤ ਦੀਆਂ ਸਭ ਤੋਂ ਅਮੀਰ ਔਰਤਾਂ ਦੀ ਸੂਚੀ ਵਿੱਚ ਸ਼ਾਮਲ। ਸੁਚਿਤਾ ਨੂੰ ਬਚਪਨ ਤੋਂ ਹੀ ਕੱਪੜਿਆਂ ਤੇ ਸਟਾਈਲਿੰਗ ਦਾ ਸ਼ੌਂਕ ਸੀ। ਸੁਚਿਤਾ ਨੇ masters in commerce Punjab university ਤੋਂ ਪੂਰੀ ਕੀਤੀ ਤੇ ਆਪਣੇ ਸ਼ੌਂਕ ਨੂੰ ਅੱਗੇ ਵਧਾਉਣ ਲਈ ਉਹਨਾਂ ਨੇ ਲੰਡਨ ਬਿਜ਼ਨਸ ਸਕੂਲ ਤੋਂ ਐਮ ਬੀ ਏ ਕੀਤਾ ਤੇ ਫਿਰ ਉੱਨੀ ਸੌ ਨੱਬੇ 'ਚ ਆਪਣੇ ਫੈਮਿਲੀ ਬਿਜ਼ਨਸ ਨੂੰ ਜੁਆਇਨ ਕੀਤਾ। ਲੁਧਿਆਣਾ ਦੀ ਜੰਮੀ ਪਲੀ ਸੁਚਿਤਾ ਦੇ ਪਿਤਾ ਐਸ ਪੀ ਓਸਵਾਲ, ਜੋ ਕਿ ਵਰਧਮਾਨ ਗਰੁੱਪ ਦੇ ਚੇਅਰਮੈਨ ਨੇ ਅਤੇ ਪਦਮ ਭੂਸ਼ਣ ਅਵਾਰਡ ਨਾਲ ਸਨਮਾਨਿਤ ਕੀਤੇ ਗਏ ਨੇ, ਹਮੇਸ਼ਾ ਸੁਚਿਤਾ ਦਾ ਸਾਥ ਦਿੰਦੇ ਆਏ। ਵਰਧਮਾਨ ਗਰੁੱਪ ਕੰਪਨੀ ਦੀ ਨੀਂਹ ਸੁਚਿਤਾ ਦੇ ਦਾਦਾ ਰਤਨ ਚੰਦ ਓਸਵਾਲ ਨੇ ਅੱਠ ਅਕਤੂਬਰ ਉੱਨੀ ਸੌ ਤਿਹੱਤਰ ਨੂੰ ਰੱਖੀ ਸੀ। ਅੱਜ ਤੀਜੀ ਪੀੜ੍ਹੀ ਚੋਂ ਸੁਚਿਤਾ ਆਪਣੇ ਦਾਦੇ ਦੇ ਸ਼ੁਰੂ ਕੀਤੇ ਕਾਰੋਬਾਰ ਨੂੰ ਵਰਧਮਾਨ ਕੰਪਨੀ ਦੇ ਐਜ਼ ਵਾਈਸ ਚੇਅਰਪਰਸਨ ਅਤੇ ਜੁਆਇੰਟ ਐਮ ਡੀ ਅੱਗੇ ਵਧਾ ਰਹੀ ਹੈ। ਕੋਟਕ ਪ੍ਰਾਈਵੇਟ ਬੈਂਕਿੰਗ ਅਤੇ ਹੁਰੂਨ ਦੀ ਰਿਪੋਰਟ ਮੁਤਾਬਿਕ ਸੁਚਿਤਾ ਪੰਜਾਬ ਦੀ ਸਭ ਤੋਂ ਅਮੀਰ ਔਰਤ ਹੈ ਤੇ ਭਾਰਤ ਦੀ ਰਿਚੈਸਟ ਵੂਮਨ ਲਿਸਟ ਵਿੱਚ ਬਵੰਜਵੇਂ ਨੰਬਰ ਤੇ ਹੈ। ਸੁਚਿਤਾ ਨੇ ਇੱਕ ਔਰਤ ਹੁੰਦੇ ਹੋਏ ਔਰਤਾਂ ਨੂੰ ਆਤਮ ਨਿਰਭਰ ਬਣਾਉਂਦੇ ਹੋਏ ਵੱਡੀ ਮਿਸਾਲ ਕਾਇਮ ਕੀਤੀ ਤੇ ਅੱਜ ਵਰਤਮਾਨ ਟੈਕਸਟਾਈਲ ਦੇ ਵਿੱਚ ਪੈਂਤੀ ਪਰਸੈਂਟ ਤੋਂ ਵੱਧ ਔਰਤਾਂ ਨੂੰ ਰੋਜ਼ਗਾਰ ਮਿਲ ਰਿਹਾ ਹੈ। ਸਭ ਤੋਂ ਅਖੀਰ ਉਹ ਨਾਮ ਜਿਸ ਨੂੰ ਸੁਣਨਾ ਹੀ ਮਾਣ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ, ਮਹਾਰਾਜਾ ਦਲੀਪ ਸਿੰਘ ਦੀ ਧੀ ਰਾਜਕੁਮਾਰੀ ਕੈਥਰੀਨ ਹਿਲਡਾ ਦਲੀਪ ਸਿੰਘ। ਜਨਮ ਭਾਵੇਂ ਯੂਕੇ 'ਚ ਹੋਇਆ, ਪਰ ਜੜ੍ਹਾਂ ਲਾਹੌਰ ਦਰਬਾਰ ਨਾਲ ਜੁੜੀਆਂ। ਉਸ ਦਾ ਸਵਿਸ ਬੈਂਕ ਖਾਤਾ ਜਿਸ ਵਿੱਚ ਪਏ ਨੇ ਦੋ ਟ੍ਰਿਲੀਅਨ ਡਾਲਰ, ਯਾਨੀ ਸੋਲਾਂ ਲੱਖ ਕਰੋੜ ਰੁਪਏ। ਇੰਨਾ ਪੈਸਾ ਕਿ ਭਾਰਤ ਦੇ ਸਭ ਤੋਂ ਵੱਡੇ ਅਮੀਰ ਆਦਮੀ ਵੀ ਇਸ ਅੱਗੇ ਛੋਟੇ ਪੈ ਜਾਂਦੇ ਨੇ। ਇਹ ਰਕਮ ਇੰਨੀ ਵੱਡੀ ਹੈ ਕਿ ਜੇ ਇਸ ਨੂੰ ਬੈਂਕ 'ਚ ਐਫ ਡੀ ਤੇ ਰੱਖਿਆ ਜਾਵੇ ਤਾਂ ਮਹੀਨੇ ਵਿੱਚ ਹੀ ਚਾਰ ਸੌ ਹਜ਼ਾਰ ਕਰੋੜ ਰੁਪਏ ਤੋਂ ਵੱਧ ਵਿਆਜ ਮਿਲ ਸਕਦਾ ਹੈ। ਇਹ ਬੈਂਕ ਖਾਤਾ ਆਖਰੀ ਵਾਰ ਉੱਨੀ ਸੌ ਤੀਹ 'ਚ ਵਰਤਿਆ ਗਿਆ ਸੀ। ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੇ ਮੀਡੀਆ ਸਲਾਹਕਾਰ ਰਹੇ ਅਸ਼ੋਕ ਟੰਡਨ ਨੇ ਆਪਣੀ ਕਿਤਾਬ ਕਲੋਨੀਅਲਿਜ਼ਮ ਟੂ ਕਾਰਪੋਰੇਸ਼ਨ ਵਿੱਚ ਇਸ ਬੈਂਕ ਖਾਤੇ ਦਾ ਜ਼ਿਕਰ ਕੀਤਾ ਹੈ। ਕਿਤਾਬ ਵਿੱਚ ਲਿਖਿਆ ਹੈ ਕਿ ਪ੍ਰਿੰਸੈਸ ਕੈਥਰੀਨ ਦਾ ਸਵਿਸ ਬੈਂਕ ਵਿੱਚ ਜੁਆਇੰਟ ਖਾਤਾ ਅਤੇ ਇੱਕ ਬੈਂਕ ਲਾਕਰ ਸੀ। ਜਾਣਕਾਰੀ ਦੇ ਅਨੁਸਾਰ ਉੱਨੀ ਸੌ ਸਤਾਨਵੇਂ 'ਚ ਸਵਿਸ ਬੈਂਕਰਜ਼ ਐਸੋਸੀਏਸ਼ਨ ਵੱਲੋਂ ਇਨਐਕਟਿਵ ਅਕਾਊਂਟਸ ਦੀ ਸੂਚੀ ਜਾਰੀ ਕੀਤੀ ਗਈ ਸੀ, ਮਤਲਬ ਕਿ ਜਿਹੜੇ ਬੈਂਕ ਖਾਤੇ ਬੈਂਕ ਵਿੱਚ ਨੇ ਪਰ ਚੱਲ ਨਹੀਂ ਰਹੇ। ਇਹਨਾਂ 'ਚ ਕੈਥਰੀਨ ਹਿਲਡਾ ਦਲੀਪ ਸਿੰਘ ਦਾ ਖਾਤਾ ਵੀ ਸ਼ਾਮਲ ਸੀ। ਮਹਾਰਾਜਾ ਦਲੀਪ ਸਿੰਘ ਨੂੰ ਬਚਪਨ 'ਚ ਅੰਗਰੇਜ਼ ਮਹਾਰਾਣੀ ਜਿੰਦ ਕੌਰ ਤੋਂ ਵੱਖ ਕਰਕੇ ਇੰਗਲੈਂਡ ਲੈ ਗਏ ਸੀ। ਈਸਾਈ ਧਰਮ ਅਨੁਸਾਰ ਉਹਨਾਂ ਨੂੰ ਪਾਲਿਆ ਪੋਸਿਆ ਗਿਆ। ਉਹਨਾਂ ਨੇ ਬਾਅਦ ਦੇ ਵਿੱਚ ਮਿਸਰ ਦੇ ਸ਼ਹਿਰ ਕਾਹਿਰਾ ਦੇ ਵਿੱਚ ਬੰਬਾ ਮੂਲਰ ਨਾਲ ਵਿਆਹ ਕੀਤਾ। ਪ੍ਰਿੰਸੈਸ ਕੈਥਰੀਨ ਹਿਲਡਾ ਦਲੀਪ ਸਿੰਘ ਬੰਬਾ ਮੂਲਰ ਦੀ ਕੁੱਖੋਂ ਹੀ ਜਨਮੀ। ਆਪਣੀ ਪੜ੍ਹਾਈ ਸਮਰਵਿਲ ਹਾਲ ਆਕਸਫੋਰਡ 'ਚ ਪੂਰੀ ਕੀਤੀ।
ਉੱਨੀ ਸੌ ਤਿੰਨ 'ਚ ਉਸ ਨੂੰ ਭਾਰਤ ਆਉਣ ਦੀ ਆਗਿਆ ਮਿਲੀ ਤੇ ਉਹ ਲਾਹੌਰ ਤੇ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਵੀ ਆਈ। ਬਾਅਦ ਵਿੱਚ ਉਹ ਜਰਮਨੀ ਅਤੇ ਫਿਰ ਸਪੇਨ ਚਲੀ ਗਈ, ਜਿੱਥੇ ਉਸ ਦੀ ਇਕਹੱਤਰ ਸਾਲ ਦੀ ਉਮਰ 'ਚ ਮੌਤ ਹੋ ਗਈ ਸੀ। ਉਸ ਦਾ ਕਦੇ ਵਿਆਹ ਨਹੀਂ ਹੋਇਆ ਤੇ ਨਾ ਹੀ ਕੋਈ ਔਲਾਦ ਸੀ। ਇਹ ਬੈਂਕ ਖਾਤਾ ਸਿੱਖ ਰਾਜ ਦੀ ਵਿਰਾਸਤ ਕਿਹਾ ਜਾ ਸਕਦਾ ਹੈ। ਰਾਜਕੁਮਾਰੀ ਕੈਥਰੀਨ ਬਾਰੇ ਵੀਡੀਓ ਬਣਾਈ ਹੋਈ ਆਪਾਂ ਡਿਟੇਲ 'ਚ, ਉਹ ਵੀ ਜ਼ਰੂਰ ਦੇਖਿਓ। ਇਸੇ ਵੀਡੀਓ ਦੇ ਅਖੀਰ ਤੇ ਉਸ ਦਾ ਲਿੰਕ ਦਿੱਤਾ ਹੋਇਆ। ਬਾਕੀ ਜ਼ਰੂਰੀ ਗੱਲ ਕਿ ਇਸ ਬੈਂਕ ਖਾਤੇ ਬਾਰੇ ਇੰਟਰਨੈਟ ਦੇ ਉੱਤੇ ਕੋਈ ਖਾਸ ਜਾਣਕਾਰੀ ਨਹੀਂ ਮਿਲਦੀ। ਇਸ ਕਿਤਾਬ ਦੇ ਹਵਾਲੇ ਨਾਲ ਹੀ ਇਸ ਵੀਡੀਓ ਵਿੱਚ ਵੀ ਜਾਣਕਾਰੀ ਦਿੱਤੀ ਹੈ। ਸੋ ਸਿੱਖ ਇਤਿਹਾਸਕਾਰਾਂ ਤੇ ਸੁਹਿਰਦ ਸਿਆਣੇ ਸਿੱਖਾਂ ਨੂੰ ਇਸ ਮਾਮਲੇ ਨੂੰ ਪੜਤਾਲ ਕਰਕੇ ਇਸ ਪੈਸੇ ਸੰਬੰਧੀ ਜਾਣਕਾਰੀ ਇਕੱਠੀ ਕਰਨੀ ਚਾਹੀਦੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਸਵਿਸ ਬੈਂਕਾਂ 'ਚ ਜਿਹੜਾ ਖਾਤਾ ਇਨਐਕਟਿਵ ਹੋਵੇ, ਇੱਕ ਪੀਰੀਅਡ ਤੋਂ ਬਾਅਦ ਕਲੇਮ ਨਾ ਹੋਣ ਤੇ ਉਹ ਪੈਸੇ ਕਿਸੇ ਨੂੰ ਵੀ ਨਹੀਂ ਦਿੱਤੇ ਜਾਂਦੇ। ਸਿੱਖ ਰਾਜ ਦੀ ਸ਼ਹਿਜ਼ਾਦੀ ਦੇ ਇਸ ਬੈਂਕ ਖਾਤੇ ਬਾਰੇ ਕਿਸੇ ਕੋਲ ਕੋਈ ਪੁਖਤਾ ਜਾਣਕਾਰੀ ਹੋਵੇ, ਕਮੈਂਟ ਵਿੱਚ ਜ਼ਰੂਰ ਲਿਖਿਓ। ਇਸ ਵੀਡੀਓ ਨੂੰ ਸਪਾਂਸਰ ਕੀਤਾ ਹੈ ਖਾਲਸਾ ਵੈਬਸਾਈਟ ਡਿਜ਼ਾਈਨਰਸ ਵੱਲੋਂ। ਜੇ ਤੁਸੀਂ ਆਪਣੇ ਬਿਜ਼ਨਸ ਨੂੰ ਗਰੋ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਗੂਗਲ ਤੇ ਸਰਚ ਕਰੋ ਖਾਲਸਾ ਵੈਬਸਾਈਟ ਡਿਜ਼ਾਈਨਰਸ, ਜਿਹੜਾ ਕਿ ਮੇਰੇ ਮੁਤਾਬਕ ਪੰਜਾਬ ਦਾ ਬੈਸਟ ਵੈਬਸਾਈਟ ਡਿਜ਼ਾਈਨਿੰਗ ਬ੍ਰਾਂਡ ਹੈ। ਇਸ ਬ੍ਰਾਂਡ ਨੂੰ ਲੀਡ ਕਰਦੇ ਨੇ ਸਰਦਾਰ ਦਲਜੀਤ ਸਿੰਘ, ਜੋ ਤੁਹਾਡੇ ਬਿਜ਼ਨਸ ਲਈ ਗੁੱਡ ਲੁਕਿੰਗ ਵੈਬਸਾਈਟ ਬਣਾ ਕੇ ਦੇਣਗੇ ਤੇ ਤੁਹਾਡੇ ਬਿਜ਼ਨਸ ਨੂੰ ਗੂਗਲ ਤੇ ਟੌਪ ਰੈਂਕ ਤੇ ਲਿਆਉਣ ਵਿੱਚ ਮਦਦ ਕਰਨਗੇ। ਇਹ ਬ੍ਰਾਂਡ ਸਿਰਫ Punjabi N R I clients ਲਈ ਕੰਮ ਕਰਦਾ ਹੈ। ਸੋ ਜੇ ਤੁਸੀਂ ਆਪਣੇ ਬਿਜ਼ਨਸ ਨੂੰ ਲੈ ਕੇ ਸੀਰੀਅਸ ਹੋ ਤਾਂ ਇੱਕ ਵਾਰ ਮੇਰੇ ਕਹਿਣ ਤੇ ਗੂਗਲ ਤੇ ਸਰਚ ਕਰੋ best website designer in Punjab, ਤੁਹਾਨੂੰ ਖਾਲਸਾ ਵੈਬਸਾਈਟ ਡਿਜ਼ਾਈਨਰ ਨੰਬਰ ਇੱਕ ਪੋਜੀਸ਼ਨ ਤੇ ਮਿਲੇਗਾ। ਇਸ ਤੋਂ ਪਹਿਲਾਂ ਆਪਾਂ ਪੰਜਾਬ ਦੇ ਟੌਪ ਦਸ ਅਮੀਰ ਮਰਦਾਂ, ਟੌਪ ਪੰਜ ਅਮੀਰ ਪੰਜਾਬੀ ਕਿਸਾਨਾਂ ਦੀਆਂ ਵੀਡੀਓ ਬਣਾਈਆਂ ਨੇ Panjab Flame ਚੈਨਲ ਤੇ, ਉਹਨਾਂ ਤੇ ਵੀ ਜ਼ਰੂਰ ਨਿਗਾਹ ਮਾਰ ਲਿਓ। ਵਿਤਕਰਾ ਆਪਾਂ ਕਰਦੇ ਨਹੀਂ, ਸੋ ਇਸ ਬਾਰੇ ਵੀਡੀਓ ਔਰਤਾਂ ਬਾਰੇ ਬਣਾਈ ਗਈ ਹੈ। ਬਾਕੀ ਅਖੀਰ ਤੇ ਫਿਰ ਕਹਾਂਗਾ ਕਿ ਇਹਨਾਂ ਅਮੀਰ ਔਰਤਾਂ ਬਾਰੇ ਇਹ ਵੀਡੀਓ ਸਿਰਫ ਜਾਣਕਾਰੀ ਪਰਪਸ ਨੂੰ ਹੈ। ਇਹਨਾਂ ਦੀ ਲੋਕਾਂ ਨੂੰ, ਪੰਜਾਬੀਆਂ ਨੂੰ ਕੀ ਦੇਣ ਹੈ, ਇਸ ਬਾਰੇ ਇਹ ਖੁਦ ਜਵਾਬਦੇਹ ਨੇ। ਇਹ ਸਿਰਫ ਨੌਲੇਜ ਪਰਪਸ ਨੂੰ ਵੀਡੀਓ ਹੈ। ਹਾਂ, ਸ਼ਹਿਜ਼ਾਦੀ ਕੈਥਰੀਨ ਬਾਰੇ ਤੁਸੀਂ ਗੂਗਲ ਤੋਂ ਜਾਣਕਾਰੀ ਦੇਖ ਸਕਦੇ ਹੋ ਕਿ ਸਿੱਖ ਰਾਜ ਦੀ ਇਸ ਸ਼ਹਿਜ਼ਾਦੀ ਦੀ ਪੰਜਾਬੀਆਂ ਤੇ ਸਿੱਖਾਂ ਨੂੰ ਕੀ ਦੇਣ ਹੈ। ਮੇਰੇ ਖਿਆਲ 'ਚ ਲਾਹੌਰ ਤਖਤ ਦੀ ਰਾਜਕੁਮਾਰੀ ਤੇ ਕੋਈ ਸਵਾਲ ਜਾਂ ਕਿੰਤੂ ਨਹੀਂ ਹੋਣਾ ਚਾਹੀਦਾ। ਸੋ ਵੀਡੀਓ ਸੰਬੰਧੀ ਆਪਣੇ ਵਿਚਾਰ ਤੇ ਸੁਝਾਅ ਕਮੈਂਟ ਵਿੱਚ ਜ਼ਰੂਰ ਲਿਖ ਦਿਓ। ਤੁਸੀਂ ਵੀ ਕੋਈ ਹੋਰ ਅਮੀਰ ਪੰਜਾਬੀ ਔਰਤ ਬਾਰੇ ਜਾਣਦੇ ਹੋ, ਕਮੈਂਟ ਵਿੱਚ ਉਸ ਦਾ ਨਾਮ ਵੀ ਲਿਖਿਓ। ਚੈਨਲ Panjab Flame ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਧੰਨਵਾਦ।
Turn up, let's let's go.